ਕਹਿੰਦੇ ਸੁਖਜਿੰਦਰ ਰੰਧਾਵਾ ਖੁਦ ਇੱਥੇ ਆ ਗਏ ਨੇ।
ਨਹੀਂ ਤੇ ਕਿਉਂ ਮੈਂ ਆਉਣਾ ਨਹੀਂ? ਜਦੋਂ ਇੱਥੇ ਇੱਥੇ ਉਹਨਾਂ ਨੂੰ ਕੁੱਟਣ ਗਿਆ, ਮੁੰਡੇ ਨੂੰ ਕੁੱਟਿਆ ਤੇ ਬੰਦਾ ਤੇ ਬਾਹਰਲਾ ਪੁਲਿਸ ਨੇ ਫੜਿਆ, ਮੈਂ ਤਾਂ ਨਹੀਂ ਲਿਆਂਦਾ ਬਾਹਰੋਂ ਕੋਈ, ਮੈਂ ਤੇ ਆਪ ਆਇਆ, ਮੈਂ ਇੱਥੇ ਫਿਰ ਸਕਦਾ, ਮੈਂ ਇੱਥੋਂ ਦਾ ਰਹਿਣ ਵਾਲਾ।
ਸਰ, ਇਹ ਬੰਦੇ ਅ, ਜਿਹੜੇ ਫੜੇ ਗਏ
ਨਹੀਂ ਫੜੇ ਗਏ, ਉਹਨਾਂ ਨੂੰ ਪੁੱਛੋ। ਗੈਂਗਸਟਰ ਗੈਂਗਸਟਰ ਜਿਹੜੇ ਉਹ ਫੜੇ ਗਏ ਨੇ ਔਰ ਅੰਦਰ ਡੀਐਸਪੀ ਡਰਦਾ ਅੰਦਰ ਨਹੀਂ ਜਾ ਰਿਹਾ, ਗੱਡੀ ਬਾਹਰ ਖੜੀ ਉਹ ਵੀ ਨਹੀਂ ਫੜੀ।
ਕਿੰਨੇ ਕੁ ਲੋਕ ਲੱਗਦਾ ਅੰਦਰ ਨੇ?
ਪਤਾ ਨਹੀਂ ਆ ਸਾਹਮਣੇ ਜਿਹੜਾ ਦਰਵਾਜ਼ਾ ਬੰਦ ਹੈ, ਇਹਦੇ ਚ ਪਤਾ ਨਹੀਂ ਕਿੰਨੇ ਅੰਦਰ ਨੇ, ਵੇਖਿਆ ਮੈਂ- ਹਾਂ, ਭੱਜਦੇ ਫੜੇ, ਜਿਹੜੇ ਵੀ ਕੰਧਾਂ ਟੱਪ ਕੇ ਭੱਜ ਰਹੇ ਸੀ ਉਹ ਫੜੇ ਵੀ ਨੇ।
ਲੋਕ ਭੱਜਦੇ ਫੜੇ ਵੀ ਇਹਨਾਂ ਨੇ? ਤਰਨ ਤਾਰਨ ਤੋਂ ਗਏ ਕਹਿੰਦੇ ਜੀ।
ਵੀ ਕਹਿੰਦੇ ਉਹਨਾਂ ਨੂੰ ਪਤਾ ਗਿਆ ਪੁਲਿਸ ਨੂੰ ਕਿੱਥੋਂ ਦੇ, ਮੈਂ ਤਾਂ ਉਹਨਾਂ ਨੂੰ ਇੰਟਰੋਗੇਟ ਨਹੀਂ ਕੀਤਾ।
ਆਪਾਂ
ਪੁਲਿਸ ਕੋਆਪਰੇਟ ਕਰਨ ਨਹੀਂ ਤੁਹਾਨੂੰ?
ਪੁਲਿਸ ਤੇ ਮਰੀ ਪਈ ਆ, ਮਰੀ ਪੁਲਿਸ ਆ। ਗ- ਗੱਡੀ ਨੂੰ ਨਹੀਂ ਲੈ ਕੇ ਜਾ ਸਕਦੇ ਤੇ ਅੰਦਰ ਆ ਆ ਸਾਹਮਣੇ ਦਰਵਾਜ਼ਾ ਨਹੀਂ ਖੁਲਵਾ ਸਕੀ ਪੁਲਿਸ।
ਕੀ ਲੱਗਦਾ ਇਹ ਸਾਰਾ ਸਰਕਾਰ ਦੇ ਦਬਾਅ ਥੱਲੇ ਚੱਲਦਾ ਪਿਆ?
ਤੇ ਤੁਸੀਂ ਹੋਰ ਕਿਤੇ ਮੇਰੇ ਤੋਂ ਪਾਸੇ ਲਈ ਚੱਲ ਰਿਹਾ, ਕਿਉਂਕਿ ਭਗਵੰਤ ਮਾਨ ਨੂੰ ਪਤਾ ਕਿ ਹਾਰੇਗਾ ਸੀਟ, ਉਹ ਗੁੰਡਾਗਰਦੀ ਕਰਵਾ ਰਿਹਾ, ਚੀਫ ਮਿਨਿਸਟਰ ਕਰਵਾ ਰਿਹਾ।
ਰੰਧਾਵਾ ਸਾਹਿਬ, ਕਿੰਨੇ ਕੁ ਬੂਥਾਂ ਤੇ ਇਸ ਤਰੀਕੇ ਨਾਲ ਡਟੋਗੇ?
ਤਕਰੀਬਨ ਵੇਖੋ ਨਾ, ਪੁਜਰਾਜ ਦੇ ਵਿੱਚ ਵੀ ਗੁੰਡਾਗਰਦੀ ਕੀਤੀ ਆ, ਸਾਡਾ ਜ਼ਿਲ੍ਹੇ ਦਾ ਵਾਈਸ ਪ੍ਰੈਜ਼ੀਡੈਂਟ ਆ, ਉਹਦਾ ਉਹਦੀ ਵੀ ਇਹਨਾਂ ਨੇ ਪੱਗ ਲਾਈ ਆ।
ਰੰਧਾਵਾ ਸਾਹਿਬ, ਇਹ ਤਾਂ ਦਿਨ ਚੜਿਆ ਵਾ, ਵੋਟਾਂ ਸ਼ੁਰੂ ਹੋਈਆਂ ਤੇ ਇਹ ਹਾਲਾਤ ਪੈਦਾ ਹੋ ਗਏ ਜੀ। ਇਸ ਤਰੀਕੇ ਨਾਲ ਤੇ ਇਹ ਜ਼ਿਆਦਾ ਗੁੰਡਾਗਰਦੀ ਪੈਦਾ ਹੋ ਜਾਏਗੀ।
ਤਾਂ।